ਚਲੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਰਾਜਵੀਰ ਸਿੰਘ ਰਾਜੂ, ਪਿੰਡ Dhamot kalan ਤੋਂ। ਕੁਝ ਦਿਨ ਪਹਿਲਾਂ ਆਪਾਂ ਆਪਣੇ ਫੇਸਬੁੱਕ ਪੇਜ ਪਿੰਡ Dhamot kalan ਤੇ ਇੱਕ ਤਰਨਪ੍ਰੀਤ ਸਿੰਘ ਨਾਂ ਦੇ ਲੜਕੇ ਦੀ ਜਿਹੜੀ ਪੋਸਟ ਸਾਂਝੀ ਕੀਤੀ ਸੀਗੀ। ਸੋ ਉਹਨਾਂ ਦੀ ਐਕਸੀਡੈਂਟ ਦੇ ਵਿੱਚ ਲੱਤ ਟੁੱਟ ਗਈ ਸੀ। ਸੋ ਪਰਿਵਾਰ ਵੱਲੋਂ ਆਪਣੇ ਫੇਸਬੁੱਕ ਦੇ ਰਾਹੀਂ, ਮਾਧਿਅਮ ਰਾਹੀਂ ਮਦਦ ਦੀ ਮੰਗ ਕੀਤੀ ਸੀਗੀ। ਸੋ ਸਾਰਿਆਂ ਦਾ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਸਾਰਿਆਂ ਨੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ। ਸੋ ਵੀਡੀਓ ਨੂੰ ਦੇਖਦੇ ਹੋਏ ਕੈਨੇਡਾ ਤੋਂ ਆਪਣੇ ਪਿੰਡ Dhamot kalan ਦੇ ਨੇ, ਸੋ ਸਰਦਾਰ ਬੈਨਜੋਤ ਸਿੰਘ ਗਿੱਲ ਕੈਨੇਡਾ, ਸੁਪੁੱਤਰ ਸਰਦਾਰ ਕਰਮਜੀਤ ਸਿੰਘ ਤੇ ਇੱਕ ਹੋਰ ਵੀਰ ਨੇ ਜੀ ਜੋ Dhamot kalan ਤੋਂ ਕੈਨੇਡਾ ਰਹਿੰਦੇ ਨੇ ਬਰੈਂਪਟਨ ਵਿੱਚ, ਉਹਨਾਂ ਨੇ ਆਪਣਾ ਨਾਮ ਗੁਪਤ ਰੱਖਣ ਲਈ ਕਿਹਾ ਤੇ ਉਹਨਾਂ ਦੇ ਦੋਨੇ ਦਾਨੀ ਸੱਜਣਾ ਵੱਲੋਂ ਪਰਿਵਾਰ ਲਈ ਮੁੰਡੇ ਦੇ ਇਲਾਜ ਲਈ 20,000 ਰੁਪਏ ਦੀ ਜਿਹੜੀ ਸਾਂਝੀ ਮਦਦ ਭੇਜੀ ਗਈ ਆ। ਸੋ ਅਸੀਂ ਫੇਸਬੁੱਕ ਟੀਮ ਵੱਲੋਂ, ਪਿੰਡ Dhamot kalan ਵੱਲੋਂ, ਪਰਿਵਾਰ ਵੱਲੋਂ ਇਹਨਾਂ ਦੋਵੇਂ ਦਾਨੀ ਸੱਜਣਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਹੁਣ ਮੈਡਮ, ਸੋ ਜਿਹੜੀ ਇਹ 20,000 ਰੁਪਏ ਦੀ ਰਾਸ਼ੀ ਭੇਜੀ ਗਈ ਸੀਗੀ ਮੈਡਮ ਸੋਨੀਆ ਗਿੱਲ, ਸੋ ਵਿਦਿਆ ਮੰਦਰ ਆਫ ਓਨਰ ਆਫ, ਤੇ ਉਹਨਾਂ ਵੱਲੋਂ ਇਹ ਪਰਿਵਾਰ ਨੂੰ ਹੁਣ ਸੌਂਪੀ ਜਾ ਰਹੀ ਆ। ਸੋ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਇਹ ਰਾਸ਼ੀ ਜੋ 20,000 ਕਰਮਜੀਤ ਸਿੰਘ ਗਿੱਲ ਐਂਡ ਬ੍ਰਹਮਜੋਤ ਦੁਆਰਾ ਤੇ ਇੱਕ ਹੋਰ ਵੀਰ ਆ ਗੁਪਤ ਜੋ ਜਿਸਨੇ ਆਪਣਾ ਨਾਮ ਨਹੀਂ ਦੱਸਿਆ, ਉਹਨਾਂ ਦੁਆਰਾ 20,000 ਰੁਪਏ ਬੱਚੇ ਦੀ ਮਦਦ ਲਈ ਭੇਜੀ ਗਈ ਹੈ। ਅਸੀਂ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਹਰ ਇੱਕ ਲੋੜਵੰਦ ਲਈ ਇਸ ਤਰ੍ਹਾਂ ਸਾਰੇ ਅੱਗੇ ਆਉਣ ਤਾਂ ਆਪਣੇ ਜਿਸ ਤਰ੍ਹਾਂ ਦੇ ਆਪਾਂ ਨੇ ਸਹਾਇਤਾ ਦੀ ਲੋੜ ਹੁੰਦੀ ਹੈ, ਉਸ ਤਰ੍ਹਾਂ ਦੇ ਬੱਚਿਆਂ ਦੀ ਆਪਾਂ Help ਕਰ ਸਕੀਏ। ਕਿਸੇ ਵੀ ਤਰ੍ਹਾਂ ਦੀ, ਈਵਨ ਬੱਚੇ ਵੀ ਨਹੀਂ, ਕਈ ਹੋਰ ਨੀਡੀ ਫੈਮਿਲੀਜ਼ ਹੁੰਦੀਆਂ ਨੇ, ਤਾਂ ਆਪਾਂ ਇੱਕ ਗਰੁੱਪ ਦੇ ਵਿੱਚ ਉਹਨਾਂ ਦੀ ਮਦਦ ਕਰ ਸਕੀਏ। ਧੰਨਵਾਦ।
ਠੀਕ ਹੈ। ਸੋ ਜਿਹੜੀ ਅੱਜ ਜਿਹੜੀਆਂ 20,000 ਰੁਪਏ ਦੀ ਰਾਸ਼ੀ ਸੀਗੀ, ਸੋ ਮੈਡਮ ਵੱਲੋਂ ਉਹਨਾਂ ਨੂੰ ਪਰਿਵਾਰ ਨੂੰ ਸੌਂਪੀ ਗਈ ਆ। ਸੋ ਹੋਰ ਵੀ ਬੇਨਤੀ ਕਰਦੇ ਹਾਂ, ਜਿੰਨੇ ਵੀ ਵੀਡੀਓ ਨੂੰ ਦੇਖ ਰਹੇ ਨੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਹੋਰ ਬੱਚੇ ਦਾ ਜਿਹੜਾ ਇਲਾਜ ਆ, ਹਜੇ ਵੀ ਆਪਾਂ ਨੂੰ ਕਰੀਬ 50,000 ਰੁਪਏ ਤੱਕ ਦੀ ਸੀਗੀ ਲੋੜ। ਤੇ ਬਾਕੀ ਦੇ ਜਿਹੜੇ ਹੋਰ ਪੈਸੇ ਨੇ, ਸੋ ਸਾਰਿਆਂ ਨੂੰ ਬੇਨਤੀ ਵੀ ਜਿੰਨਾ ਕੁ ਵੀ ਮਦਦ ਹੁੰਦੀ ਹੈ, ਥੋੜ੍ਹੇ ਤੋਂ ਥੋੜ੍ਹਾ ਇਸ ਬੱਚੇ ਦਾ ਆਪਾਂ ਇਲਾਜ ਕਰਾਉਣਾ, ਸਾਰੇ ਮਦਦ ਜ਼ਰੂਰ ਕਰਿਓ। ਬਾਕੀ ਜਿਹੜਾ ਪਰਿਵਾਰ ਦਾ ਤੁਹਾਨੂੰ ਮੋਬਾਈਲ ਨੰਬਰ ਆ ਜਾਂ ਅਕਾਊਂਟ ਨੰਬਰਸ ਆ, ਉਹ ਵੀ ਤੁਹਾਨੂੰ ਸੈਂਡ ਕਰ ਦਾਂਗੇ ਜੀ। ਸੋ ਇਹ ਬੱਚਾ ਸੀਗਾ, ਤੁਸੀਂ ਦੇਖ ਸਕਦੇ ਹੋ, ਜੋ ਕਿ ਪਿਛਲੇ ਕਰੀਬ 1 ਸਾਲ ਤੋਂ ਜ਼ਿਆਦਾ ਹੋ ਚੁੱਕਿਆ ਬੈੱਡ 'ਤੇ ਪਿਆ ਇਸੇ ਜਗ੍ਹਾ ਵਾ ਤੇ ਬੱਚਾ ਚੱਲ ਫਿਰ ਨਹੀਂ ਸਕਦਾ। ਤਾਂ ਡਾਕਟਰਾਂ ਨੇ ਹੁਣ ਹਾਮੀ ਭਰੀ ਆ ਵੀ ਅਸੀਂ ਇਹਦਾ ਇਲਾਜ ਬਿਲਕੁਲ ਠੀਕ ਕਰ ਦਾਂਗੇ ਤੇ ਉਹਦਾ ਆਪਰੇਸ਼ਨ ਆ ਜਿਹੜਾ ਉਹ 5 ਤਰੀਕ ਨੂੰ ਹੋਵੇਗਾ PGI Chandigarh ਵਿਖੇ। ਉਸ ਤੋਂ ਬਾਅਦ ਡਾਕਟਰ ਨੇ ਦੱਸਿਆ ਵੀ ਇੱਕ ਆਪਰੇਸ਼ਨ ਹੋਰ ਵੀ ਹੋਵੇਗਾ, ਉਹ ਬਾਕੀ ਜਿਵੇਂ ਵੀ ਹੋਊਗਾ ਤੁਹਾਨੂੰ ਨਾਲ ਦੀ ਨਾਲ ਦੱਸ ਦਾਂਗੇ। ਫਿਲਹਾਲ ਆਪਣਾ ਜਿਹੜਾ ਪਹਿਲਾ ਆਪਰੇਸ਼ਨ ਆ ਉਹ 5 ਤਰੀਕ ਨੂੰ ਆ। ਸੋ ਉਮੀਦ ਕਰਦੇ ਵੀ ਸਾਰਿਆਂ ਨੂੰ ਵੀਡੀਓ ਇਹ ਜ਼ਰੂਰ ਸ਼ੇਅਰ ਕਰਿਓ ਜੀ। ਧੰਨਵਾਦ ਜੀ ਸਾਰਿਆਂ ਦਾ ਬਹੁਤ ਬਹੁਤ।
ਜੀ ਧੰਨਵਾਦ, ਅਸੀਂ ਧੰਨਵਾਦ ਜੀ, 20,000 ਰੁਪਏ ਦੇ ਚੁੱਕੇ ਨੇ ਜੀ। ਸ਼ੁਕਰੀਆ।
ਕਿ
ਧੰਨਵਾਦ ਜੀ ਬਹੁਤ ਬਹੁਤ ਜੀ ਦੋਨੇ ਪਰਿਵਾਰਾਂ ਦਾ, ਜਿਨ੍ਹਾਂ ਨੇ ਸਾਡੀ ਮਦਦ ਕੀਤੀ। 20,000 ਰੁਪਇਆ ਇਸ ਟਾਈਮ ਸਾਡੇ ਕੋਲ ਆ ਚੁੱਕਿਆ ਜੀ। ਅਸੀਂ ਪਰਿਵਾਰ ਵੱਲੋਂ, ਸਾਰੇ ਵੱਲੋਂ ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ, ਸੋ ਪਰਿਵਾਰ ਵੱਲੋਂ ਦੋਵੇਂ ਦਾਨੀ ਸੱਜਣਾ ਦਾ ਬਹੁਤ ਬਹੁਤ ਧੰਨਵਾਦ ਕੀਤਾ ਗਿਆ। ਸੋ ਹੋਰ ਵੀ ਅਪੀਲ ਕੀਤੀ ਹੈ ਪਰਿਵਾਰ ਨੇ, ਭਾਈ ਜਿੰਨੀ ਕੁ ਮਦਦ ਹੁੰਦੀ ਹੈ ਜ਼ਰੂਰ ਕਰੋ ਜੀ।